ਹਾਂ ਕਰ ਲਿਓ ਜੀ ਸਰ ਜੀ ਸਰ ਅੱਜ ਜੀ ਇਹ ਤਿੰਨ ਤਿੰਨ ਦੇਖੋ ਅਸੀਂ ਆ ਆਈਕਿੰਟ ਸੋਰੀਆਂ ਵਾਲਾ ਪੁਲ ਕਹਿੰਦੇ ਹਨ ਉਹ ਪੁਣਾਰੀ ਪੁਲ ਦੇ ਅਸਦੀਕ ਹੀ ਹੈ ਉੱਥੇ ਅਸੀਂ ਆ ਕਿ ਪਕੌੜੇ ਜਿਹੜੇ ਆ ਦੋ ਤਿੰਨ ਬੜੇ ਪੁਰਾਣਾ ਕੰਮ ਕਰ ਰਹੇ ਆ ਪਕੌੜੇ ਪਹੁੰਚਾ ਉਦੋਂ ਅਸੀਂ ਅੱਜ ਉੱਥੇ ਚੈਕਿੰਗ ਕੀਤੀ ਸੀ ਬਿਕੋਜ਼ ਫੋਡੀ ਮੀਡੀਆ ਦੇ ਮਾਧਿਅਮ ਰਾਹੀਂ ਉਹ ਨਜ਼ਰ ਆਇਆ ਸੀ ਇਹ ਜਿਹੜਾ ਹੈ ਜਿਹੜੀ ਸਫਤ ਸੇਫਟੀ ਏਰੀਆ ਜਿਹੜੀਆਂ ਆ ਆ ਤਰ੍ਹਾਂ ਮੈਂ ਉਲੰਘਣਾ ਕਰਦੇ ਹੋਏ ਉਹਦੇ ਉਹ ਆਪਣੇ ਹਾਈਜੀਨ ਨੂੰ ਪ੍ਰੋਪਰ ਨਹੀਂ ਕਰ ਰਹੇ ਜਿਸ ਕਰਕੇ ਸਾਡੇ ਵੱਲੋਂ ਜਿਹੜਾ ਹੈ ਅੱਜ ਇੱਥੇ ਅਚਨਚੇ ਚੈਕਿੰਗ ਕੀਤੀ ਗਈ ਹੈ ਚੈਕਿੰਗ ਡਾਉਨ ਪਾਇਆ ਗਿਆ ਕਿ ਇਹਨਾਂ ਨੇ ਜਿਹੜਾ ਸਿਰ ਤੇ ਕੈਪ ਨਹੀਂ ਪਾਈ ਹੋਈ ਸੀ ਔਰ ਗਲਵਜ਼ ਨਹੀਂ ਸੀ ਔਰ ਨਾਲ ਹੀ ਇਹਨਾਂ ਦਾ ਜਿਹੜਾ ਸਪਾਂਸ ਹੀ ਸਾਰਾ ਉਹ ਅਨਕਵਰਡ ਸੀ ਔਰ ਔਇਲ ਜਿਹੜਾ ਸੀ ਉਹ ਡੀਪ ਸਾਈਟ ਲੱਗ ਰਿਹਾ ਸੀ ਤਾਂ ਅਸੀਂ ਇਸ ਮਤਲਬਕ ਇਹਨਾਂ ਨੂੰ ਇਹਨਾਂ ਦਾ ਚਲਾਨ ਇਸ਼ੂ ਕਰ ਦਿੱਤਾ ਅਨਾਹ ਜਿਨਕਦਾ ਔਰ ਨਾਲ ਅਸੀਂ ਜਿਹੜਾ ਹੈ ਫਰਾਈਂਗ ਆਇਲ ਦਾ ਸੈਂਪਲ ਜਿਹੜਾ ਕਲੈਕਟ ਕਰ ਲਿਆ ਕਿ ਕੋਈ ਕਮੀ ਪਾਈ ਜਾਂ ਵੀ ਹੋਰ ਕੋਈ ਨਹੀਂ ਉਹ ਕੋਈ ਕਾਰਵਾਈ ਕਰਤੀ ਹੈ ਜੇ ਅਨਾਹ ਜਿਨਕ ਚਲਾਨ ਇਸ਼ੂ ਕਰ ਦਿੱਤਾ ਇਹਨਾਂ ਨੂੰ ਕਹਿ ਦਿੰਦਾ ਕਿ ਆਪਣੇ ਜਿਹੜਾ ਹੈਗਾ ਕਵਰ ਕਰਕੇ ਰੱਖੋ ਹੈੱਡ ਕੈਪਸ ਪਾ ਕੇ ਰੱਖੋ ਗਲਵਸ ਪਾ ਕੇ ਰੱਖੋ ਦੇਖੋ ਜਿਹੜਾ ਹੀਟ ਤੇ ਕੰਮ ਕਰ ਰਿਹਾ ਉਹ ਗਲਵਸ ਨਹੀਂ ਪਾ ਸਕਦਾ ਪਰ ਜਿਹੜਾ ਮਤਲਬ ਉਹਨੂੰ ਜਿਹੜੇ ਕੱਚੇ ਕੀਤੇ ਹੁੰਦੇ ਪਕੌੜੇ ਉਹਨੂੰ ਕਿਹਾ ਕਿ ਗਲਵਜ਼ ਜਿਹੜਾ ਹੈ ਪਾ ਕੇ ਰੱਖੋ ਸੋ ਇਹਨਾਂ ਵੱਲੋਂ ਦੁਕਾਨਦਾਰ ਵੱਲੋਂ ਕਿਹਾ ਗਿਆ ਕਿ ਅਸੀਂ ਇਹਨਾਂ ਚੀਜ਼ਾਂ ਦੀ ਪਾਲਣਾ ਕਰ ਲਵਾਂਗੇ ਤੋਂ ਅੱਜ ਜੋ ਜਿਹੜਾ ਅਸੀਂ ਇੱਕ ਫਰਾਈਂਗ ਆਇਲ ਦਾ ਸੈਂਪਲ ਔਰ ਚਲਾਨ ਇਹਨਾਂ ਦਾ ਇਸ਼ੂ ਕਰ ਦਿੱਤਾ ਸੇਲ ਕਿੰਨੇ ਦਿਨ ਦਾ ਪੁਰਾਣਾ ਲੱਗਦਾ ਸੇਲ ਦੇ ਨਾਲ ਤੇਲ ਦੇਖੋ ਤੇਲ ਜੋ ਐਸ ਪਰ ਕਮਿਊਨੀਕੇਸ਼ਨ ਤੇਲ ਜਿਹੜਾ ਹੈ ਕਹਿੰਦੇ ਅਸੀਂ ਰੋਜ਼ੀ ਪਾ ਰਹੇ ਹਾਂ ਰੋਜ਼ ਦਾ ਰੋਜ਼ਾਨਾ ਅਸੀਂ ਤੇਲ ਜਿਹੜਾ ਹੈ ਉਹ ਚੇਂਜ ਕਰੀ ਜਾ ਰਹੇ ਹਾਂ ਜਿਉਂ-ਜਿਉਂ ਘਟਦਾ ਅਸੀਂ ਨਵਾਂ ਪਾ ਰਹੇ ਹਾਂ ਤੇਲ ਬਾਕੀ ਦੇਖੋ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਸਹੀ ਹੋਣੀਆਂ ਚਾਹੀਦੀਆਂ ਕਿਉਂਕਿ ਇਹ ਜਿਹੜੀਆਂ ਬੜੀਆਂ ਪੁਰਾਣੀਆਂ 올ਡ ਐਂਡ ਫੇਮਸ ਸ਼ਾਪਸ ਨੇ ਲੋਕ ਇੱਥੇ ਹਜ਼ੂਨ ਵੀ ਦੇਖ ਰਹੋ ਪਕੋਰੇ ਖਾ ਰਹੇ ਨੇ ਤੇ ਸਾਡਾ ਜਿਹੜਾ ਇਹੀ ਕੰਸਰਨ ਹੈ ਇਹਨਾਂ ਨੂੰ ਕਿ ਆਪਣਾ ਜਿਹੜਾ ਹਾਈਜਨ ਵੀ ਰੱਖਣ ਔਰ ਤੇਲ ਜਿਹੜਾ ਸਿਕਵੈਂਟਲੀ ਚੇਂਜ ਕਰਦੇ ਰਹਿਣ ਕੰਪਲੇਂਟ ਕੀ ਆਈ ਇਹਨਾਂ ਨੂੰ ਮਾਰਕ ਕੰਪਲੇਂਟ ਕੀ ਆਈ ਸਾਨੂੰ ਕੰਪਲੀਟ ਇਹੀ ਸੀਗਾ ਜੀ ਕਿ ਇਹਨਾਂ ਵੱਲੋਂ ਇੱਕ ਤਾਂ ਇਹਨਾਂ ਨੇ ਜਿਹੜਾ ਕਵਰ ਨਹੀਂ ਕੀਤਾ ਹੋਇਆ ਸੀਗਾ ਸਮਾਨ ਔਰ ਸੈਕਿੰਡ ਸੀਗਾ ਤੇਲ ਜਿਹੜਾ ਹੈ ਉਹ ਜਿਆਦਾ ਡੀਪ ਫਰਾਈਡ ਲੱਗ ਰਿਹਾ ਇਹ ਘਿਆਰਾ ਦਾ ਤੇ ਨੇ ਬਾਕੀ ਸ਼ਹਿਰ ਵਾਂਗੂ ਤੇ ਬਾਕੀ ਸ਼ਹਿਰ ਵਾਂਗੂ ਇਹ ਤਿਹਾਰਾਂ ਦੇ ਤਿਹਾਰਾਂ ਦੇ ਤੁਸੀਂ ਲਗਾਤਾਰ ਜੋ ਸਵੀਟ ਸ਼ਾਪਸ ਆਂ ਔਰ ਬੇਕਰੀ ਸ਼ਾਪਸ ਨੇ ਔਰ ਜੋ ਵੀ ਕੋਆ ਮੈਨੂਫੈਕਚਰਿੰਗ ਨਾਲ ਵੀ ਸੈਂਪਲਿੰਗ ਕਰ ਰਹੇ ਆਂ ਉਹ ਇਹ ਵੀ ਇੱਕ ਤਿਹਾਰ ਦਾ ਪਾਰਟ ਹੈ ਕਿਉਂਕਿ ਜਦੋਂ ਵੀ ਘਰ ਗੈਸਟ ਆਉਂਦੇ ਆ ਜਾਂ ਆਉਂਦੇ ਤਾਂ ਆਪਾਂ ਸਾਨੂੰ ਪਤਾ ਚਾਹ ਪਕੌੜੇ ਜਾਂ ਹਨਾ ਮਠਾਈ ਵਗੈਰਾ ਖਵਾਉਂਦੇ ਆਂ ਤਾਂ ਇਸ ਦਾ आल्सो పార్ਟ ਆਫ ਫੈਸਟੀਵਲ ਸੀਜ਼ਨ ਸੋ ਵੀ ਆਰ ਡੂਇੰਗ ਦ ਸੇਮਿੰਗ ਪਰ ਉਹ ਜਲਦਾ ਨਹੀਂ ਕਿ ਨਹੀਂ ਜਲਦਾ ਰੋ ਜਲਦਾ ਨਹੀਂ ਮਤਲਬ ਅੱਜ 15 15 ਦਿਨਾਂ ਮੰਟਾ ਵਾ ਤੇਲ ਫੇਰ ਪੈ ਰਿਹਾ ਜੀ ਨਵੇਂ ਸਰੋ ਜਿਹੜੇ ਰੇਟ ਚ ਚੋਂਦੇ ਵਿੱਚ ਹੋਈ ਹੈ ਕਾਫੀ ਕਮੀਆਂ ਪਈਆਂ ਗਈਆਂ ਕਿ ਕਰ ਸਭ ਦੇ ਕੋਈ ਨਰ ਨਾਲ ਸਵਾਈ ਕਰਾ ਰਹੇ ਹੈ ਜੀ ਜਿਸ ਤਰੀਕੇ ਦਾ ਕਾਗ ਨਿਕਲੀ ਹੈ ਤਾਂ ਸਵਾਈ ਲੈਣ ਖਾਂਦੇ ਮਤਲਬ ਜਿਹੜਾ ਬੈਠੇ ਕਾ ਉੱਠਣ ਦੇ ਨਾਰਮਲ ਸਵਾਈ ਕਰਾ ਰਹੇ ਹੈ ਜੀ ਸਰ ਗਲੱਬ ਤੇ ਕੈਪ ਦਾ ਇਸ਼ੂ ਆ ਰਿਹਾ ਹੈ ਉਹ ਸਰ ਗਲਬਸ ਕਰਕੇ ਦੀ ਪਾਸੇ ਗਰਮ ਚੀਜ਼ ਹੈ ਗਲਬ ਸੜ ਜਣੇ ਤੇ ਪਲਾਸਟਿਕ ਜਾ ਸਕਦਾ ਵਿੱਚ ਤੇ ਗੈਪ ਨਹੀਂ ਪਾਈ ਗੀ ਮੈਂ ਡਰ ਤਾਂ ਪਾਈ ਹਾਂ ਮੈਂ ਕਹਿ ਰਣੀ ਨਾ ਪਾਸਾ ਕਿ ਜਿਹੜੇ ਬੰਦੇ ਆ ਬਾਕੀ ਸਾਫੀ ਫਾਰ ਪਾਉਂਦੇ ਆ ਜੀ ਉਹ ਤੁਹਾਡੇ ਸਰਕਾਰ ਵੱਲੋਂ ਭੇਜਿਆ ਤੁਹਾਨੂੰ ਕਿਹਾ ਗਿਆ ਤੇ ਅਸੀਂ ਪੋਲਣਾ ਕਰੋ ਹਾਂਜੀ ਕਰਾਂਗੇ ਜੀ ਕਰਨੀ ਕਰਨੀ ਹਾਂਜੀ ਹਾਂਜੀ ਕਹਿ ਪਾਵਾਂਗੇ ਇਹ ਪਤਾਨ ਕਿਹੜੀ ਹੈ ਕਿ ਏਕੀ ਦੇ ਨਾਂ ਤੇ ਹੈ ਤੁਹਾਡੀ ਇਹ ਮਿਸ਼ਰ ਕਾਂ ਦੇ ਨਾਂ ਤੇ ਚੱਲ ਰਹੀ ਹੈ ਜਵਾਲਾ ਰਾਮ ਗੋਰਾ ਸ਼ਾਹ ਦੀ ਠੀਕ ਹੈ